ਐਨ ਕਹਿੰਦੇ ਚਰਚੇ ਆ, ਚਰਚੇ ਆ, ਅਲੀਕੇ ਵਾਲਾ ਚਰਚੇ ਕਰਾ ਗਿਆ। ਆਓ ਅਲੀਕੇ ਵਾਲਾ ਚਰਚੇ ਕਰਾ ਦਿਆ। ਲਓ ਲਾਡੀ ਦੀ ਰੇਡ ਤੇ ਸਾਹਮਣੇ ਟਰਾਈ, ਟਰਾਈ ਕੀਤੀ।
ਟਿਕਟ ਕਰਾ ਕੇ ਕੱਲ ਸੱਦਿਆ ਨਫੀਸ ਗੁੱਜਰ ਵੀ ਖੇਡਣਾ ਪੈਣਾ ਹੈ। ਆਓ ਸਾਹਮਣੇ ਕਹਿੰਦੇ ਮੁੰਡੇ ਨੇ ਕਮਾਲ ਕਰਤੀ, ਜੱਸੋ ਵਾਲੀਆ ਬਾਟਾਂ ਵੱਢ ਗਿਆ।
ਸਿਰਾ ਗੱਭਰੂ ਹੈ, ਸਿਰਾ ਗੱਭਰੂ ਹੈ, ਸਿਰਾ ਗੱਭਰੂ ਹੈ, ਐਨ ਸਿਰਾ ਹੋ ਗਿਆ। ਕਦੀ ਇੰਗਲੈਂਡ, ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਯੂਰਪ, ਕਦੀ ਆਸਟ੍ਰੇਲੀਆ, ਕਦੀ ਨਿਊਜ਼ੀਲੈਂਡ, ਕਦੀ ਮਲੇਸ਼ੀਆ, ਆ ਲੁਧਿਆਣੇ ਵਾਲਾ ਹੈ ਕਿ ਹੋਇਆ ਕਿਸੇ ਦੇ ਮੂੰਹ ਪਾਉਣੀ, ਇਹ ਸਭ ਤੋਂ ਵੱਡੀ ਗੱਲ ਹੈ। ਇਹ ਪਹਿਲੇ ਖੁਦ ਕਮਾਈਆਂ ਕਰਦੇ ਹੈ ਤੇ ਫਿਰ ਕਮਾਈਆਂ ਕਰਕੇ ਇਹਨਾਂ ਖਿਡਾਰੀਆਂ ਤੋਂ ਨੋਟ ਵਾਰਦੇ ਹੈ। ਇਹ ਸਭ ਤੋਂ ਵੱਡੀ ਗੱਲ ਹੈ, ਇਹ ਸਭ ਤੋਂ ਵੱਡੀ ਗੱਲ ਹੈ ਵੀ ਪਹਿਲੇ ਆਪ ਸਟਰਗਲ ਕਰਦੇ ਹੈ ਤੇ ਫਿਰ ਇਹਨਾਂ ਗੱਭਰੂਆਂ ਦਾ ਮੁੱਲ ਪਾਉਂਦੇ ਹੈ। ਲਓ ਕਬੱਡੀ ਤੇ ਕਬੱਡੀ, ਕਬੱਡੀ ਤੇ ਕਬੱਡੀ, ਬੱਲੇ ਬੱਲੇ। ਇਹ ਹੈ ਲਾਡੀ ਜੱਸੋ ਵਾਲੀ ਹੈ।
ਲਾਡੀ ਜੱਸੋ ਵਾਲੀ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ।